ਸੰਸਦ 'ਚ ਇਸ ਨੌਜਵਾਨ ਲੀਡਰ ਨੇ ਬੀਜੇਪੀ ਵਾਲਿਆਂ ਦੇ ਐਸੀਆਂ ਭਿਉਂ-ਭਿਉਂ ਮਾਰੀਆਂ ਕਿ ਉਹਨਾਂ ਨੂੰ ਜਵਾਬ ਤੱਕ ਨਾ ਆਇਆ। ਇੰਨਾ ਹੀ ਨਹੀਂ, ਬੀਜੇਪੀ ਵਾਲਿਆਂ ਨੂੰ ਇੱਥੋਂ ਤੱਕ ਕਹਿ ਦਿੱਤਾ ਕਿ ਥੋੜਾ ਸਬਰ ਰੱਖੋ, ਕੁਰਸੀ ਦੀ ਪੇਟੀ ਬੰਨ੍ਹ ਲਵੋ, ਮੌਸਮ ਵਿਗੜਨ ਵਾਲਾ ਹੈ। ਤੇ ਕਿਸਾਨੀ ਅੰਦੋਲਨ ਦੌਰਾਨ ਸ਼ਹੀਦ ਕਿਸਾਨਾਂ ਦੇ ਹੱਕ 'ਚ ਲੀਡਰ ਐਸਾ ਬੋਲਿਆ ਕਿ ਬੀਜੇਪੀ ਵਾਲਿਆਂ ਨੂੰ ਤਰੇਲੀਆਂ ਆ ਗਈਆਂ। ਇਸ ਲੀਡਰ ਨੂੰ ਸੰਸਦ 'ਚ ਬੋਲਦਿਆਂ ਦੇਖ ਤੁਸੀਂ ਇਹ ਜ਼ਰੂਰ ਕਹੋਗੇ ਕਿ ਕਾਸ਼ ਐਸਾ ਲੀਡਰ ਪੰਜਾਬ ਕੋਲ ਵੀ ਹੁੰਦਾ, ਤਾਂ ਪੰਜਾਬ ਦੀ ਗੱਲ ਸੰਸਦ ਦੇ ਵਿੱਚ ਹੋਰ ਜ਼ੋਰ ਦੇ ਨਾਲ ਉੱਠਦੀ। ਇਹ ਤ੍ਰਿਣਮੂਲ ਕਾਂਗਰਸ ਦਾ ਅਭਿਸ਼ੇਕ ਬੈਨਰਜੀ ਹੈ, ਜਿਹੜਾ ਤ੍ਰਿਣਮੂਲ ਕਾਂਗਰਸ ਦੀ ਟਿਕਟ ਤੋਂ ਲਗਾਤਾਰ ਤੀਜੀ ਵਾਰ ਮੈਂਬਰ ਆਫ ਪਾਰਲੀਮੈਂਟ ਬਣਿਆ। ਦਰਅਸਲ ਨਵੇਂ ਪੇਸ਼ ਹੋਏ ਬਜਟ ਦੇ ਉੱਪਰ ਬਹਿਸ ਚੱਲ ਰਹੀ ਸੀ। ਇਸ ਦੇ ਵਿੱਚ ਅਭਿਸ਼ੇਕ ਬੈਨਰਜੀ ਨੂੰ ਬੋਲਣ ਦਾ ਸਮਾਂ ਮਿਲਿਆ। ਇਸੇ ਦੌਰਾਨ ਹੀ ਉਸਨੇ ਕਿਸਾਨੀ ਅੰਦੋਲਨ ਦੌਰਾਨ ਸ਼ਹੀਦ ਹੋਏ ਸੱਤ ਸੌ ਤੋਂ ਵਧੇਰੇ ਕਿਸਾਨਾਂ ਦੀ ਗੱਲ ਛੇੜੀ। ਉਸਨੇ ਕਿਹਾ ਕਿ ਬੀਜੇਪੀ ਵਾਲੇ ਇੱਥੇ ਬੈਠੇ ਜਿੰਨੇ ਤਾੜੀਆਂ ਮਾਰ ਰਹੇ ਆ, ਕਿਸਾਨੀ ਅੰਦੋਲਨ ਦੇ ਵਿੱਚ ਸੱਤ ਸੌ ਤੋਂ ਵਧੇਰੇ ਕਿਸਾਨਾਂ ਦੀ ਮੌਤ ਹੋਈ ਹੈ, ਪਰ ਇਹਨਾਂ ਸਾਰਿਆਂ ਦੇ ਵਿੱਚੋਂ ਕਿਸੇ ਇੱਕ ਨੇ ਵੀ ਇੱਕ ਮਿੰਟ ਦੇ ਲਈ ਵੀ ਸ਼ਰਧਾਂਜਲੀ ਉਹਨਾਂ ਕਿਸਾਨਾਂ ਨੂੰ ਨਹੀਂ ਦਿੱਤੀ। ਇਸ ਗੱਲ ਤੇ ਬੀਜੇਪੀ ਦੇ ਸੰਸਦ ਮੈਂਬਰ ਚੁੱਪ ਸਨ। ਉਸਨੇ ਕਿਹਾ ਕਿ ਤੁਸੀਂ ਮੇਰੇ ਸਵਾਲਾਂ ਦੇ ਜਵਾਬ ਕਿਸੇ ਵੀ ਮੀਡੀਆ ਅਦਾਰੇ ਤੇ ਦੇ ਦਿਓ, ਮੀਡੀਆ ਅਦਾਰਾ ਵੀ ਤੁਸੀਂ ਚੁਣ ਲਵੋ, ਮੈਨੂੰ ਸਮਾਂ ਦਿਓ ਤੇ ਮੈਂ ਆਵਾਂਗਾ, ਉੱਥੇ ਮੇਰੇ ਸਵਾਲਾਂ ਦੇ ਜਵਾਬ ਦਿਓ। ਇਸ ਦਾ ਮੈਂ ਖੁੱਲਾ ਚੈਲੰਜ ਕਰਦਾ ਹਾਂ ਕਿ ਤੁਹਾਡਾ ਕੋਈ ਵੀ ਲੀਡਰ ਮੇਰੇ ਸਵਾਲਾਂ ਦਾ ਜਵਾਬ ਦੇਵੇ। ਪਰ ਇਸ ਤੇ ਬੀਜੇਪੀ ਚੁੱਪ ਸੀ। ਇਕੱਲੀ ਬੀਜੇਪੀ ਕਿਉਂ, ਇੱਥੇ ਪੱਖਪਾਤ ਕਰਦੇ ਹੋਏ ਸਪੀਕਰ ਓਮ ਬਿਰਲਾ ਵੀ ਨਜ਼ਰ ਆਏ, ਕਿਉਂਕਿ ਜਦ ਨੋਟਬੰਦੀ ਦੀ ਗੱਲ ਤੇ ਅਭਿਸ਼ੇਕ ਬੈਨਰਜੀ ਬੋਲਣ ਲੱਗੇ ਤਾਂ ਓਮ ਬਿਰਲਾ ਨੇ ਕਿਹਾ ਕਿ ਇਹ ਤਾਂ ਦੋ ਹਜ਼ਾਰ ਸੋਲਾਂ ਦੀ ਗੱਲ ਹੈ ਅਤੇ ਉਸ ਤੋਂ ਬਾਅਦ ਤਾਂ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਵੀ ਹੋ ਗਈਆਂ। ਭਾਵ ਉਹਨਾਂ ਦਾ ਕਹਿਣਾ ਸੀ ਕਿ ਜੇਕਰ ਦੋ ਹਜ਼ਾਰ ਸੋਲਾਂ ਦੇ ਵਿੱਚ ਨੋਟਬੰਦੀ ਹੋਈ ਤਾਂ ਦੋ ਹਜ਼ਾਰ ਉੱਨੀ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਜਿੱਤੇ ਵੀ। ਦੋ ਹਜ਼ਾਰ ਸੋਲਾਂ ਦੀ ਗੱਲ ਨੂੰ ਪੁਰਾਣੀ ਗੱਲ ਕਹਿ ਕੇ ਚੁੱਪ ਕਰਵਾਉਣ ਤੇ ਅਭਿਸ਼ੇਕ ਬੈਨਰਜੀ ਨੇ ਕਰਾਰਾ ਜਿਹਾ ਜਵਾਬ ਓਮ ਬਿਰਲਾ ਨੂੰ ਵੀ ਦਿੱਤਾ। ਉਸਨੇ ਕਿਹਾ ਕਿ ਕੋਈ ਇੱਥੇ ਸੱਠ ਸਾਲ ਪੁਰਾਣੀ ਜਾਂ ਜਵਾਹਰ ਲਾਲ ਨਹਿਰੂ ਦੀ ਗੱਲ ਕਰੇ ਤਾਂ ਤੁਸੀਂ ਕੁਝ ਨਹੀਂ ਬੋਲਦੇ, ਪਰ ਮੈਂ ਨੋਟਬੰਦੀ ਦੀ ਗੱਲ ਕੀਤੀ ਤਾਂ ਤੁਸੀਂ ਕਹਿ ਰਹੇ ਹੋ ਕਿ ਇਹ ਦੋ ਹਜ਼ਾਰ ਸੋਲਾਂ ਦੀ ਗੱਲ ਹੈ। ਉਸਨੇ ਕਿਹਾ ਕਿ ਇੱਥੇ ਪੱਖਪਾਤ ਨਾ ਕਰੋ। ਅਭਿਸ਼ੇਕ ਨੇ ਬੋਲਦਿਆਂ ਇੱਥੋਂ ਤੱਕ ਕਹਿ ਦਿੱਤਾ ਕਿ ਦੇਸ਼ ਦੀ ਜਨਤਾ ਮਾਲਿਕ ਹੁੰਦੀ ਹੈ, ਕੋਈ ਲੀਡਰ ਮਾਲਿਕ ਨਹੀਂ ਹੁੰਦਾ। ਭਾਵ ਲੋਕ ਵੱਡੇ ਹੁੰਦੇ ਨੇ, ਕੋਈ ਲੀਡਰ ਜਾਂ ਕੋਈ ਪਾਰਟੀ ਵੱਡੀ ਨਹੀਂ ਹੁੰਦੀ। ਵੈਸੇ ਸਦਨ 'ਚ ਚੱਲਦੀ ਇਹ ਬਹਿਸ ਬਹਿਸ ਨਹੀਂ ਲੱਗ ਰਹੀ ਸੀ, ਸਦਨ 'ਚ ਚੱਲਦੀ ਇਹ ਬਹਿਸ ਜੰਗ ਦਾ ਮੈਦਾਨ ਲੱਗ ਰਿਹਾ ਸੀ। ਜਿਸ ਤਰ੍ਹਾਂ ਦੇ ਨਾਲ ਮੈਂਬਰ ਆਪਣੀਆਂ ਸੀਟਾਂ ਛੱਡ-ਛੱਡ ਕੇ ਇੱਕ ਦੂਜੇ ਦੇ ਵੱਲ ਵੱਧ ਰਹੇ ਸਨ। ਅਭਿਸ਼ੇਕ ਬੈਨਰਜੀ ਅਭਿਸ਼ੇਕ ਬੈਨਰਜੀ ਨੇ ਆਪਣੀ ਸਪੀਚ ਦੇ ਵਿੱਚ ਤਕਰੀਬਨ ਚੁਰੰਜਾ ਕੁ ਮਿੰਟ ਬੋਲਿਆ, ਪਰ ਉਹਨਾਂ ਇਹ ਚੁਰੰਜਾ ਮਿੰਟਾਂ ਦੇ ਵਿੱਚ ਕਿਸੇ ਵੀ ਸਵਾਲ ਦਾ ਜਵਾਬ ਬੀਜੇਪੀ ਨੇ ਨਹੀਂ ਦਿੱਤਾ। ਹਾਂ, ਪਰ ਇੰਨਾ ਜ਼ਰੂਰ ਸੀ ਕਿ ਬੀਜੇਪੀ ਦੇ ਵੱਲੋਂ ਉਹਨਾਂ ਦੇ ਸਵਾਲਾਂ ਤੇ ਤਲਖੀ ਜ਼ਰੂਰ ਦਿਖਾਈ ਗਈ, ਬੀਜੇਪੀ ਦੇ ਵੱਲੋਂ ਉਹਨਾਂ ਦੇ ਸਵਾਲਾਂ ਤੇ ਰੋਸ ਜ਼ਰੂਰ ਦਿਖਾਇਆ ਗਿਆ, ਬੀਜੇਪੀ ਦੇ ਵੱਲੋਂ ਉਹਨਾਂ ਦੇ ਸਵਾਲਾਂ ਤੇ ਗੁੱਸਾ ਜ਼ਰੂਰ ਦਿਖਾਇਆ ਗਿਆ।
ਅਭਿਸ਼ੇਕ ਨੇ ਨਵੇਂ ਪੇਸ਼ ਹੋਏ ਬਜਟ ਨੂੰ ਆਪਣੇ ਢੰਗ ਦੇ ਨਾਲ ਡਿਫਾਈਨ ਕੀਤਾ। ਹਾਲਾਂਕਿ ਬਜਟ ਕਿੰਨਾ ਕੁ ਕਿਸ ਦੇ ਲਈ ਫਾਇਦੇਮੰਦ ਹੈ, ਇਹ ਤੁਸੀਂ ਸਭ ਜਾਣ ਚੁੱਕੇ ਹੋ। ਅਭਿਸ਼ੇਕ ਨੇ ਬਜਟ ਨੂੰ ਡਿਫਾਈਨ ਕਰਦਿਆਂ ਕਿਹਾ ਕਿ ਬਜਟ ਦੀ ਬੀ ਮਤਲਬ ਬਿਟਰੇਲ, ਵਿਸ਼ਵਾਸਘਾਤ, ਯੂ ਮਤਲਬ ਅਨਐਮਪਲੋਇਮੈਂਟ, ਡੀ ਮਤਲਬ deprivation, G guarantee with zero warranty, E ਮਤਲਬ ਅਸੈਂਟ੍ਰਿਕ ਤੇ ਟੀ ਮਤਲਬ ਟ੍ਰੈਜਡੀ। ਇੱਥੇ ਹੀ ਬਸ ਨਹੀਂ ਹੋਇਆ, ਅਭਿਸ਼ੇਕ ਬੈਨਰਜੀ ਜਾਂਦੇ ਜਾਂਦੇ ਐਸੀ ਗੱਲ ਕਹਿ ਗਏ ਕਿ ਐਨਡੀ ਐਨਡੀਏ ਦਾ ਹਰ ਇੱਕ ਲੀਡਰ ਸੋਚਣ ਲਈ ਮਜਬੂਰ ਹੋ ਗਿਆ। ਬੈਠਣ ਤੋਂ ਪਹਿਲਾਂ ਅਭਿਸ਼ੇਕ ਨੇ ਕਿਹਾ, ਥੋੜਾ ਸਬਰ ਰੱਖੋ, ਕੁਰਸੀ ਦੀ ਪੇਟੀ ਬੰਨ੍ਹ ਲਵੋ, ਮੌਸਮ ਵਿਗੜਨ ਵਾਲਾ ਏ। ਹੁਣ ਇਹ ਮੌਸਮ ਕੌਣ ਵਿਗਾੜਦਾ ਏ, ਮੌਸਮ ਕਦੋਂ ਵਿਗੜਦਾ ਏ ਤੇ ਕਿਸ ਕਿਸ ਦੀਆਂ ਕੁਰਸੀਆਂ ਖਿਸਕ ਸਕਦੀਆਂ ਨੇ ਤੇ ਕਿਸ ਕਿਸ ਨੂੰ ਅਭਿਸ਼ੇਕ ਨੇ ਪੇਟੀ ਬੰਨਣ ਦੇ ਲਈ ਕਿਹਾ, ਹਾਲਾਂਕਿ ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਅਭਿਸ਼ੇਕ ਬੈਨਰਜੀ ਦੀ ਇਹ ਸਪੀਚ ਤੁਸੀਂ ਸੰਸਦ ਟੀਵੀ ਦੇ ਉੱਪਰ ਜਾ ਕੇ ਸੁਣ ਸਕਦੇ ਹੋ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਜੁੜੇ ਰਹੋ rmb television ਦੇ ਨਾਲ। ਹੁਣ ਆਪਣੇ ਦੋਸਤ jass grewal ਤੋਂ ਇਜਾਜ਼ਤ, ਧੰਨਵਾਦ ਜੀ।